ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਭਾਰਤੀ ਜਰਨੈਲ ਦੀ ਸੂਰਮਗਤੀ ਤੋਂ ਜਾਣੂ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਬਾਰੇ ਤੁਸੀਂ ਸ਼ਾਇਦ ਹੀ ਪਹਿਲਾਂ ਸੁਣਿਆ ਹੋਵੇ। ਇਸ ਮਹਾਨ ਜਰਨੈਲ ਨੇ ਚੀਨ ਦੇ ਵੱਡੇ ਹਿੱਸੇ ਤੇ ਜਿੱਤ ਹਾਸਲ ਕੀਤੀ ਸੀ, ਜਿਨ੍ਹਾਂ ਵਿੱਚ ਲੱਦਾਖ, ਬਾਲਿਟਸਤਾਨ ਅਤੇ ਤਿੱਬਤ ਵੀ ਸ਼ਾਮਿਲ ਸੀ ਅਤੇ ਇਸ ਸੂਰਮੇ ਨੂੰ ਪੂਰਬ ਦਾ ਨੈਪੋਲੀਅਨ ਵੀ ਕਿਹਾ ਜਾਂਦਾ ਸੀ। ਇੱਥੇ ਹੀ ਬਸ ਨਹੀਂ, ਚਾਹੇ ਤਿੱਬਤ, ਚਾਹੇ ਸ਼ਿਨਜਿਆਂਗ ਪ੍ਰੋਵਿੰਸ ਨਾਲ ਲੱਗਦਾ ਭਾਰਤ ਦਾ ਬਾਰਡਰ ਹੋਵੇ ਜਾਂ ਫਿਰ ਅਫਗਾਨਿਸਤਾਨ ਦਾ ਵਾਖਣ ਗਲਿਆਰਾ ਜਾਂ ਫਿਰ ਹੋਵੇ ਪਾਕਿਸਤਾਨ ਦਾ ਖੈਬਰ ਪਖਤੂਨਖਵਾ ਇਲਾਕਾ, ਇਹ ਸਾਰੇ ਉਸ ਸੂਰਮੇ ਦੀ ਵਿਰਾਸਤ ਨੇ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੌਣ ਸੀ ਇਹ ਸੂਰਮਾ ਅਤੇ ਕੀ ਆ ਉਸ ਦੀ ਪੂਰੀ ਕਹਾਣੀ।
ਦਰਅਸਲ ਇਹ ਕਹਾਣੀ ਹੈ ਜਨਰਲ ਜ਼ੋਰਾਵਰ ਸਿੰਘ ਕਹਿਲੂਰੀਆ ਦੀ, ਉਹ ਸ਼ਖਸ ਜਿਸ ਨੂੰ ਪੂਰਬ ਦਾ ਨੈਪੋਲੀਅਨ ਦਾ ਨਾਮ ਦਿੱਤਾ ਗਿਆ ਸੀ। ਉਹ ਸ਼ਖਸ ਜਿਸ ਨੇ ਭਾਰਤ ਦੀਆਂ ਹੱਦਾਂ ਨੂੰ ਚੀਨ ਦੀਆਂ ਸਰਹੱਦਾਂ ਤੱਕ ਵਿਸਤਾਰ ਕਰਨ ਦਾ ਟੀਚਾ ਚੁਣਿਆ ਅਤੇ ਵੱਡੀ ਸਫਲਤਾ ਵੀ ਹਾਸਲ ਕੀਤੀ। ਭਾਵੇਂ ਤਿੱਬਤ ਅਤੇ ਸ਼ਿਨਜਿਆਂਗ ਪ੍ਰੋਵਿੰਸ ਨਾਲ ਲੱਗਦਾ ਭਾਰਤ ਦਾ ਬਾਰਡਰ ਹੋਵੇ ਜਾਂ ਫਿਰ ਅਫਗਾਨਿਸਤਾਨ ਦਾ ਵਾਖਨ ਗਲਿਆਰਾ ਜਾਂ ਫਿਰ ਹੋਵੇ ਪਾਕਿਸਤਾਨ ਦਾ ਖੈਬਰ ਪਖਤੂਨਖਵਾ ਇਲਾਕਾ, ਇਹ ਸਾਰੇ ਇਲਾਕੇ ਜਨਰਲ ਜ਼ੋਰਾਵਰ ਸਿੰਘ ਨੇ ਫਤਿਹ ਕੀਤੇ ਹੋਏ ਸੀ। ਉਂਝ ਜ਼ੋਰਾਵਰ ਸਿੰਘ ਦੀ ਜ਼ਿੰਦਗੀ ਦੇ ਸ਼ੁਰੂਆਤੀ ਹਿੱਸੇ ਬਾਰੇ ਕੋਈ ਪੁਖਤਾ ਜਾਣਕਾਰੀ ਨਹੀਂ ਮਿਲਦੀ, ਪਰ ਫਿਰ ਵੀ ਇਹ ਮੰਨਿਆ ਜਾਂਦਾ ਹੈ ਕਿ ਉਹਨਾਂ ਦਾ ਜਨਮ 1784 ਵਿੱਚ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਅੰਸਾਰਾ ਵਿੱਚ ਹੋਇਆ ਸੀ। ਉਸ ਸਮੇਂ ਅੰਸਾਰਾ ਪਿੰਡ ਕਹਿਲੂਰ ਨਾਮ ਦੀ ਇੱਕ ਰਿਆਸਤ ਦਾ ਹਿੱਸਾ ਹੋਇਆ ਕਰਦਾ ਸੀ। ਇਸੇ ਕਰਕੇ ਜ਼ੋਰਾਵਰ ਸਿੰਘ ਨੂੰ ਕਹਿਲੂਰੀਆ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਜ਼ਮੀਨ ਨੂੰ ਲੈ ਕੇ ਹੋਏ ਪਰਿਵਾਰਕ ਝਗੜੇ ਕਾਰਨ ਜ਼ੋਰਾਵਰ ਸਿੰਘ ਪਿੰਡ ਛੱਡ ਕੇ ਰੁਜ਼ਗਾਰ ਦੀ ਭਾਲ ਵਿੱਚ ਹਰਿਦੁਆਰ ਚਲੇ ਗਏ, ਜਿੱਥੇ ਉਹਨਾਂ ਦੀ ਮੁਲਾਕਾਤ ਰਾਣਾ ਜਸਵੰਤ ਸਿੰਘ ਦੇ ਨਾਲ ਹੋਈ, ਜੋ ਜੰਮੂ ਕਸ਼ਮੀਰ ਵਿੱਚ ਕਿਸ਼ਤਵਾੜ ਇਲਾਕੇ ਦੇ ਜ਼ਿਮੀਂਦਾਰ ਸਨ। ਉਹ ਰਾਣਾ ਜਸਵੰਤ ਸਿੰਘ ਨਾਲ ਇੱਥੇ ਪਹੁੰਚ ਗਏ ਅਤੇ ਉਹਨਾਂ ਕੋਲੋਂ ਇੱਕ ਯੋਧਾ ਦੀ ਟ੍ਰੇਨਿੰਗ ਹਾਸਲ ਕੀਤੀ, ਤਲਵਾਰ ਅਤੇ ਤੀਰ ਕਮਾਨ ਚਲਾਉਣਾ ਸਿੱਖਿਆ। ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਸਥਾਪਿਤ ਕਰ ਲਿਆ ਸੀ ਅਤੇ ਉਹਨਾਂ ਨੂੰ ਯੋਧਿਆਂ ਦੀ ਲੋੜ ਸੀ। ਜ਼ੋਰਾਵਰ ਸਿੰਘ ਨੇ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਨੌਕਰੀ ਕੀਤੀ ਅਤੇ ਬਾਅਦ ਵਿੱਚ ਉਹ ਕਾਂਗੜਾ ਦੇ ਰਾਜਾ ਸੰਸਾਰ ਚੰਦ ਦੀ ਫੌਜ ਵਿੱਚ ਚਲੇ ਗਏ। 1817 ਵਿੱਚ ਜ਼ੋਰਾਵਰ ਸਿੰਘ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਬਦਲਾਅ ਹੋਇਆ, ਜਦੋਂ ਉਹਨਾਂ ਨੂੰ ਜੰਮੂ ਦੇ ਡੋਗਰਾ ਸਰਦਾਰ ਮੀਆਂ ਕਿਸ਼ੋਰ ਸਿੰਘ ਜਾਮਵਾਲ ਦੀ ਸੇਵਾ ਵਿੱਚ ਜਾਣ ਦਾ ਮੌਕਾ ਮਿਲਿਆ। ਜੰਮੂ ਸਿੱਖ ਸਾਮਰਾਜ ਦੇ ਅਧੀਨ ਆਉਂਦਾ ਸੀ। ਸਾਲ 1808 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਜੰਮੂ ਉੱਤੇ ਜਿੱਤ ਹਾਸਲ ਕਰਕੇ ਉਸ ਨੂੰ ਆਪਣਾ ਵਸਾਲ ਸਟੇਟ ਬਣਾ ਲਿਆ ਸੀ ਅਤੇ ਉੱਥੋਂ ਦੀ ਸੱਤਾ ਕਿਸ਼ੋਰ ਸਿੰਘ ਨੂੰ ਸੌਂਪ ਦਿੱਤੀ। ਇਸੇ ਦੌਰਾਨ ਕਿਸ਼ੋਰ ਸਿੰਘ ਦੇ ਬੇਟੇ ਗੁਲਾਬ ਸਿੰਘ ਦੀ ਨਜ਼ਰ ਜ਼ੋਰਾਵਰ ਸਿੰਘ ਉੱਤੇ ਪਈ ਅਤੇ ਉਹਨਾਂ ਨੇ ਜ਼ੋਰਾਵਰ ਸਿੰਘ ਨੂੰ ਭੀਮਗੜ੍ਹ ਨਾਮ ਦੇ ਕਿਲੇ ਦਾ ਗਾਰਡ ਬਣਾ ਦਿੱਤਾ।
ਇਸੇ ਦੌਰਾਨ ਕਿਲੇ ਵਿੱਚ ਇੱਕ ਘਟਨਾ ਵਾਪਰੀ। ਕਿਲੇ ਦੇ ਕਿਲੇਦਾਰ ਨੇ ਜ਼ੋਰਾਵਰ ਸਿੰਘ ਨੂੰ ਇੱਕ ਸੰਦੇਸ਼ ਦੇ ਕੇ ਗੁਲਾਬ ਸਿੰਘ ਕੋਲ ਭੇਜਿਆ। ਜ਼ੋਰਾਵਰ ਸਿੰਘ ਨੇ ਸੰਦੇਸ਼ ਤਾਂ ਸੁਣਾਇਆ ਹੀ, ਪਰ ਨਾਲ ਹੀ ਕਿਲੇਦਾਰ ਦੀ ਪੋਲ ਵੀ ਖੋਲ੍ਹ ਦਿੱਤੀ। ਉਸਨੇ ਦੱਸਿਆ ਕਿ ਕਿਲੇਦਾਰ ਵੱਲੋਂ ਕਿਵੇਂ ਫਾਲਤੂ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ। ਉਸਨੇ ਗੁਲਾਬ ਸਿੰਘ ਨੂੰ ਪੈਸਾ ਬਚਾਉਣ ਦੇ ਕਈ ਸੁਝਾਅ ਦਿੱਤੇ, ਜਿਸ ਤੋਂ ਖੁਸ਼ ਹੋ ਕੇ ਗੁਲਾਬ ਸਿੰਘ ਨੇ ਜ਼ੋਰਾਵਰ ਸਿੰਘ ਨੂੰ ਕਿਲੇ ਦਾ ਕਮਾਂਡਰ ਨਿਯੁਕਤ ਕਰ ਦਿੱਤਾ। ਫਿਰ ਸਾਲ 1819 ਵਿੱਚ ਜ਼ੋਰਾਵਰ ਸਿੰਘ ਦੇ ਮੋਢਿਆਂ ਉੱਤੇ ਇੱਕ ਵੱਡੀ ਜ਼ਿੰਮੇਵਾਰੀ ਆਈ। ਹੋਇਆ ਇੰਜ ਕਿ ਉਸ ਸਾਲ ਸਿੱਖ ਫੌਜ ਨੇ ਅਫਗਾਨ ਫੌਜ ਨੂੰ ਭਜਾ ਕੇ ਕਸ਼ਮੀਰ ਉੱਤੇ ਆਪਣਾ ਕਬਜ਼ਾ ਜਮਾ ਲਿਆ ਸੀ ਅਤੇ ਕੁਝ ਸਾਲ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਕਸ਼ਮੀਰ ਦਾ ਵੱਡਾ ਇਲਾਕਾ ਗੁਲਾਬ ਸਿੰਘ ਦੇ ਸਪੁਰਦ ਕਰ ਦਿੱਤਾ ਅਤੇ ਗੁਲਾਬ ਸਿੰਘ ਰਾਜਾ ਬਣ ਗਏ। ਰਾਜਾ ਬਣਦਿਆਂ ਹੀ ਉਹਨਾਂ ਨੇ ਜ਼ੋਰਾਵਰ ਸਿੰਘ ਨੂੰ ਕਿਸ਼ਤਵਾੜ ਸਮੇਤ ਕਈ ਜਾਗੀਰਾਂ ਦਾ ਗਵਰਨਰ ਬਣਾ ਦਿੱਤਾ ਅਤੇ ਵਜ਼ੀਰ ਦੀ ਉਪਾਧੀ ਦੇ ਦਿੱਤੀ ਤੇ ਉਹ ਰਾਜਾ ਤੋਂ ਬਾਅਦ ਸਭ ਤੋਂ ਤਾਕਤਵਰ ਸ਼ਖਸ ਬਣ ਗਏ। ਇਥੋਂ ਜ਼ੋਰਾਵਰ ਸਿੰਘ ਦੀ ਜ਼ਿੰਦਗੀ ਦਾ ਉਹ ਦੌਰ ਸ਼ੁਰੂ ਹੋਇਆ ਜਦੋਂ ਉਹਨਾਂ ਨੇ ਡੋਗਰਾ ਫੌਜ ਦੀ ਕਮਾਨ ਸੰਭਾਲੀ ਅਤੇ ਸਰਹੱਦ ਦੇ ਵਿਸਤਾਰ ਲਈ ਇੱਕ ਤੋਂ ਬਾਅਦ ਇੱਕ ਅਭਿਆਨ ਸ਼ੁਰੂ ਕੀਤੇ। ਜ਼ੋਰਾਵਰ ਸਿੰਘ ਨੂੰ ਆਪਣੀ ਵੱਡੀ ਜਿੱਤ ਲੱਦਾਖ ਵਿੱਚ ਮਿਲੀ, ਜਿੱਥੇ ਉਸ ਸਮੇਂ ਬੋਧੀਆਂ ਦਾ ਸ਼ਾਸਨ ਸੀ। ਇਥੋਂ ਦੇ ਰਾਜਾ ਗਯਾਲਪੋ ਤਿੱਬਤ ਨੂੰ ਟੈਕਸ ਅਦਾ ਕਰਦੇ ਸੀ। ਲੱਦਾਖ ਇਲਾਕੇ ਵਿੱਚ ਕਾਫੀ ਅਹਿਮੀਅਤ ਰੱਖਦਾ ਸੀ, ਕਿਉਂਕਿ ਤਿੱਬਤ ਤੋਂ ਅਫਗਾਨਿਸਤਾਨ ਤੱਕ ਜਾਣ ਵਾਲਾ ਵਪਾਰ ਮਾਰਗ ਲੱਦਾਖ ਤੋਂ ਹੋ ਕੇ ਹੀ ਲੰਘਦਾ ਸੀ। 1834 ਵਿੱਚ ਲੱਦਾਖ ਦੇ ਗਵਰਨਰ ਨੇ ਰਾਜਾ ਵਿਰੁੱਧ ਬਗਾਵਤ ਕਰ ਦਿੱਤੀ ਅਤੇ ਉਸਨੇ ਗੁਲਾਬ ਸਿੰਘ ਕੋਲੋਂ ਮਦਦ ਮੰਗੀ। ਗੁਲਾਬ ਸਿੰਘ ਕੋਲ ਲੱਦਾਖ ਵਿੱਚ ਪੈਰ ਜਮਾਉਣ ਦਾ ਇਹ ਵਧੀਆ ਮੌਕਾ ਸੀ। ਉਹਨਾਂ ਨੇ ਤੁਰੰਤ ਜ਼ੋਰਾਵਰ ਸਿੰਘ ਦੀ ਲੀਡਰਸ਼ਿਪ ਵਿੱਚ ਡੋਗਰਾ ਫੌਜ ਲੱਦਾਖ ਲਈ ਰਵਾਨਾ ਕਰ ਦਿੱਤੀ। ਇੱਕ ਲੰਬੀ ਲੜਾਈ ਤੋਂ ਬਾਅਦ ਡੋਗਰਾ ਫੌਜ ਨੇ ਲੱਦਾਖ ਉੱਤੇ ਫਤਿਹ ਹਾਸਲ ਕੀਤੀ। ਲੱਦਾਖ ਜਿੱਤਣ ਮਗਰੋਂ ਜ਼ੋਰਾਵਰ ਸਿੰਘ ਦਾ ਪੂਰੇ ਸਿੱਖ ਸਾਮਰਾਜ ਵਿੱਚ ਨਾਮ ਉੱਚਾ ਹੋ ਗਿਆ। ਹਾਲਾਂਕਿ ਉਹ ਇੱਥੇ ਹੀ ਨਹੀਂ ਰੁਕੇ। 1840 ਵਿੱਚ ਉਹਨਾਂ ਨੇ ਕਾਰਾਕੋਰਮ ਲੱਦਾਖ ਜਿੱਤਣ ਮਗਰੋਂ ਜ਼ੋਰਾਵਰ ਸਿੰਘ ਦਾ ਪੂਰੇ ਸਿੱਖ ਸਾਮਰਾਜ ਵਿੱਚ ਨਾਮ ਹੋ ਚੁੱਕਿਆ ਸੀ। ਹਾਲਾਂਕਿ ਉਹ ਇੱਥੇ ਹੀ ਨਹੀਂ ਰੁਕੇ। 1840 ਵਿੱਚ ਉਹਨਾਂ ਨੇ ਕਾਰਾਕੋਰਮ ਦੇ ਪਾਰ ਬਾਲਟਿਸਤਾਨ ਦਾ ਰੁਖ ਕੀਤਾ। ਇੱਥੇ ਵੀ ਸ਼ਾਹੀ ਪਰਿਵਾਰ ਵਿੱਚ ਬਗਾਵਤ ਚੱਲ ਰਹੀ ਸੀ। ਦਰਅਸਲ ਬਾਲਟਿਸਤਾਨ ਦੇ ਰਾਜਾ ਅਹਿਮਦ ਸ਼ਾਹ ਨੇ ਆਪਣੇ ਇੱਕ ਬੇਟੇ ਨੂੰ ਰਾਜਾ ਬਣਾ ਦਿੱਤਾ, ਜਿਸ ਕਰਕੇ ਦੂਜਾ ਬੇਟਾ ਮੁਹੰਮਦ ਸ਼ਾਹ ਨਾਰਾਜ਼ ਹੋ ਗਿਆ। ਉਸਨੇ ਪਿਤਾ ਨਾਲ ਬਗਾਵਤ ਕਰ ਦਿੱਤੀ ਅਤੇ ਜ਼ੋਰਾਵਰ ਸਿੰਘ ਤੋਂ ਮਦਦ ਮੰਗੀ। ਮੁਹੰਮਦ ਸ਼ਾਹ ਦੀ ਮਦਦ ਬਹਾਨੇ ਜ਼ੋਰਾਵਰ ਸਿੰਘ 8000 ਡੋਗਰਾ ਫੌਜ ਦੇ ਨਾਲ ਬਾਲਟਿਸਤਾਨ ਵਿੱਚ ਦਾਖਲ ਹੋ ਗਏ। ਇਹ ਲੜਾਈ ਕਾਫੀ ਮੁਸ਼ਕਲ ਸੀ, ਕਿਉਂਕਿ ਨਿਧਾਨ ਸਿੰਘ ਨਾਮ ਦਾ ਇੱਕ ਕਮਾਂਡਰ 5000 ਫੌਜ ਨਾਲ ਬਰਫ਼ ਵਿੱਚ ਫਸ ਗਿਆ ਸੀ, ਜਿਸ ਨੂੰ ਅਹਿਮਦ ਸ਼ਾਹ ਦੀ ਫੌਜ ਨੇ ਘੇਰ ਕੇ ਮਾਰ ਦਿੱਤਾ।
ਉਧਰ ਜ਼ੋਰਾਵਰ ਸਿੰਘ ਆਪਣੀ ਫੌਜ ਦੇ ਨਾਲ ਇੱਕ ਮਹੀਨੇ ਤੱਕ ਨਦੀ ਦੇ ਮੁਹਾਣੇ ਉੱਤੇ ਫਸਿਆ ਹੋਇਆ ਸੀ। ਠੰਡ ਨਾਲ ਉਹਨਾਂ ਦੀ ਹਾਲਤ ਖਰਾਬ ਸੀ। ਫਿਰ ਇੱਕ ਡੋਗਰਾ ਅਫਸਰ ਮਹਿਤਾ ਬਸਤੀ ਨਿਲਾਮ ਨੇ ਨਦੀ ਦੇ ਪਾਰ ਜਾਣ ਦਾ ਰਸਤਾ ਚੁਣਿਆ, ਜਿਸ ਕਰਕੇ ਜ਼ੋਰਾਵਰ ਸਿੰਘ ਬਾਲਿਟਿਸਤਾਨ ਤੱਕ ਪਹੁੰਚ ਸਕੇ। ਜ਼ੋਰਾਵਰ ਸਿੰਘ ਨੇ ਸਕਰਦੂ ਕਿਲੇ ਨੂੰ ਘੇਰਾ ਪਾ ਲਿਆ, ਜਿੱਥੇ ਅਹਿਮਦ ਸ਼ਾਹ ਠਹਿਰਿਆ ਹੋਇਆ ਸੀ ਅਤੇ ਉਹਨਾਂ ਨੇ ਅਹਿਮਦ ਸ਼ਾਹ ਨੂੰ ਸਰੈਂਡਰ ਕਰਨ ਲਈ ਮਜਬੂਰ ਕਰ ਦਿੱਤਾ ਤੇ ਬਾਲਿਟਿਸਤਾਨ ਉੱਤੇ ਕਬਜ਼ਾ ਜਮਾ ਲਿਆ। ਇਸ ਮਗਰੋਂ ਜ਼ੋਰਾਵਰ ਸਿੰਘ ਦੀ ਨਜ਼ਰ ਤਿੱਬਤ ਉੱਤੇ ਪਈ। ਮਹਾਰਾਜਾ ਗੁਲਾਬ ਸਿੰਘ ਆਪਣੇ ਸੂਬੇ ਦੀਆਂ ਸਰਹੱਦਾਂ ਪੂਰਬ ਤੱਕ ਫੈਲਾਉਣਾ ਚਾਹੁੰਦੇ ਸੀ। ਇਸ ਕਰਕੇ ਉਹਨਾਂ ਨੇ ਤਿੱਬਤ ਵਿੱਚ ਵੀ ਚੜ੍ਹਾਈ ਕਰਨ ਦਾ ਵਿਚਾਰ ਮਹਾਰਾਜਾ ਰਣਜੀਤ ਸਿੰਘ ਦੇ ਅੱਗੇ ਪੇਸ਼ ਕੀਤਾ, ਪਰ ਮਹਾਰਾਜਾ ਰਣਜੀਤ ਸਿੰਘ ਤਿਆਰ ਨਹੀਂ ਹੋਏ। 1839 ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਸ਼ੇਰ ਸਿੰਘ ਮਹਾਰਾਜਾ ਬਣ ਗਏ, ਜਿਨ੍ਹਾਂ ਨੇ ਗੁਲਾਬ ਸਿੰਘ ਨੂੰ ਤਿੱਬਤ ਉੱਤੇ ਹਮਲੇ ਦੀ ਇਜਾਜ਼ਤ ਦੇ ਦਿੱਤੀ। ਮਈ 1841 ਵਿੱਚ ਜ਼ੋਰਾਵਰ ਸਿੰਘ ਨੇ 5000 ਦੀ ਫੌਜ ਨੂੰ ਲੈ ਕੇ ਤਿੱਬਤ ਉੱਤੇ ਹੱਲਾ ਬੋਲਿਆ ਅਤੇ ਕਈ ਇਲਾਕਿਆਂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਆਖਰ ਵਿੱਚ ਉਹ ਤਾਕਲਾਕੋਟ ਪਹੁੰਚੇ, ਜੋ ਮਾਨਸਰੋਵਰ ਝੀਲ ਤੋਂ ਲਗਭਗ 90 ਕਿਲੋਮੀਟਰ ਦੂਰ ਸੀ। ਇੱਥੇ ਇੱਕ ਹੋਰ ਘਟਨਾ ਵਾਪਰੀ। ਦਰਅਸਲ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੀ ਵੀ ਤਿੱਬਤ ਉੱਤੇ ਕਾਫੀ ਦਿਲਚਸਪੀ ਸੀ, ਜਿਸ ਕਰਕੇ ਉਹਨਾਂ ਨੇ ਜ਼ੋਰਾਵਰ ਸਿੰਘ ਉੱਤੇ ਨਜ਼ਰ ਬਣਾਈ ਹੋਈ ਸੀ। ਇਸੇ ਦੌਰਾਨ ਜ਼ੋਰਾਵਰ ਸਿੰਘ ਨੂੰ ਨੇਪਾਲ ਦੇ ਰਾਜਾ ਵੱਲੋਂ ਭੇਜੇ ਹੋਏ ਦੂਤ ਮਿਲਣ ਲਈ ਆਏ। ਅੰਗਰੇਜ਼ਾਂ ਨੂੰ ਡਰ ਪੈ ਗਿਆ ਕਿ ਕਿਤੇ ਸਿੱਖ ਅਤੇ ਨੇਪਾਲੀ ਗੱਠਜੋੜ ਨਾ ਕਰ ਲੈਣ। ਉਹਨਾਂ ਨੇ ਸ਼ੇਰ ਸਿੰਘ ਨੂੰ ਡੋਗਰਾ ਫੌਜ ਵਾਪਸ ਬੁਲਾਉਣ ਲਈ ਮਨਾ ਲਿਆ। ਸ਼ੇਰ ਸਿੰਘ ਨੇ ਜ਼ੋਰਾਵਰ ਸਿੰਘ ਨੂੰ ਬੁਲਾਵਾ ਭੇਜਿਆ, ਪਰ ਜ਼ੋਰਾਵਰ ਸਿੰਘ ਨੂੰ ਵਾਪਸੀ ਵਿੱਚ ਦਿੱਕਤ ਹੋ ਰਹੀ ਸੀ, ਕਿਉਂਕਿ ਸਰਦੀਆਂ ਸ਼ੁਰੂ ਹੋ ਚੁੱਕੀਆਂ ਸੀ, ਰਸਤੇ ਬੰਦ ਹੋ ਚੁੱਕੇ ਸੀ, ਜਿਸ ਕਰਕੇ ਉਹਨਾਂ ਨੇ ਉੱਥੇ ਹੀ ਕੁਝ ਦਿਨ ਡੇਰਾ ਜਮਾ ਲਿਆ। ਪਰ ਇਸੇ ਦੌਰਾਨ ਤਿੱਬਤ ਦੀ ਇੱਕ ਫੌਜ ਨੇ ਜ਼ੋਰਾਵਰ ਸਿੰਘ ਦੇ ਟਿਕਾਣੇ ਉੱਤੇ ਹਮਲਾ ਕਰ ਦਿੱਤਾ। ਠੰਡ ਇੰਨੀ ਜ਼ਿਆਦਾ ਸੀ ਕਿ ਫੌਜ ਦੇ ਹੱਥਾਂ ਪੈਰਾਂ ਦੀਆਂ ਉਂਗਲੀਆਂ ਬੇਕਾਰ ਹੋ ਚੁੱਕੀਆਂ ਸੀ। 12 ਦਸੰਬਰ 1841 ਨੂੰ ਜ਼ੋਰਾਵਰ ਸਿੰਘ ਆਪਣੀ ਆਖਰੀ ਜੰਗ ਲੜ ਰਹੇ ਸੀ। ਇਸੇ ਦੌਰਾਨ ਇੱਕ ਗੋਲੀ ਉਹਨਾਂ ਦੇ ਮੋਢੇ ਉੱਤੇ ਲੱਗੀ, ਪਰ ਉਹ ਫਿਰ ਵੀ ਲੜਦੇ ਰਹੇ। ਫਿਰ ਇੱਕ ਤਿੱਬਤੀ ਕਮਾਂਡਰ ਨੇ ਉਹਨਾਂ ਦੇ ਭਾਲਾ ਮਾਰਿਆ, ਜਿਸ ਕਾਰਨ ਉਹ ਜ਼ਮੀਨ ਉੱਤੇ ਡਿੱਗ ਗਏ ਅਤੇ ਉਹਨਾਂ ਦੀ ਮੌਤ ਹੋ ਗਈ। ਇਤਿਹਾਸਕ ਦਸਤਾਵੇਜ਼ਾਂ ਮੁਤਾਬਕ ਤਿੱਬਤੀਆਂ ਨੇ ਦੁਸ਼ਮਣ ਹੋਣ ਦੇ ਬਾਵਜੂਦ ਉਹਨਾਂ ਨੂੰ ਪੂਰਾ ਸਨਮਾਨ ਦਿੱਤਾ ਅਤੇ ਤਾਕਲਾਕੋਟ ਵਿੱਚ ਉਹਨਾਂ ਦੀ ਸਮਾਧੀ ਬਣਾਈ। ਭਾਰਤ ਵਿੱਚ ਜ਼ੋਰਾਵਰ ਸਿੰਘ ਦੇ ਨਾਮ ਉੱਤੇ ਇੱਕ ਲਾਈਟ ਟੈਂਕ ਬਣਾਉਣ ਦੀ ਯੋਜਨਾ ਉੱਤੇ ਕੰਮ ਚੱਲ ਰਿਹਾ ਹੈ, ਜਿਸ ਨੂੰ DRDO ਅਤੇ L&DT ਵੱਲੋਂ ਬਣਾਇਆ ਜਾ ਰਿਹਾ ਹੈ। ਉਮੀਦ ਹੈ 2023 ਦੇ ਅੰਤ ਤੱਕ ਇਹ ਟੈਂਕ ਟਰਾਇਲ ਦੇ ਲਈ ਤਿਆਰ ਹੋ ਜਾਵੇਗਾ। ਜ਼ੋਰਾਵਰ ਸਿੰਘ ਦੀ ਸਮਾਧੀ ਅੱਜ ਵੀ ਉਸੇ ਜਗ੍ਹਾ ਮੌਜੂਦ ਹੈ ਜਿੱਥੇ ਉਸ ਦੀ ਮੌਤ ਹੋਈ ਸੀ ਅਤੇ ਚੀਨ ਦਾ ਕੱਲਾ-ਕੱਲਾ ਸੈਨਿਕ ਉਹਨਾਂ ਦੇ ਨਾਮ ਤੋਂ ਜਾਣੂ ਹੈ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਕਰਿਓ। ਹੋਰ ਜਾਣਕਾਰੀ ਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।